ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕਵੈਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਜਿਹੜੀ ਮੇਰੀ ਭੈਣਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਉਹ ਆਪਣੇ ਨਾਲ WhatsApp ਤੇ ਕੰਟੈਕਟ ਕਰ ਸਕਦੀਆਂ ਨੇ, ਕਾਲ ਕਰ ਸਕਦੀਆਂ ਨੇ ਤੇ ਆਪਣਾ ਸੂਟ ਆਰਡਰ ਕਰ ਸਕਦੀਆਂ ਨੇ। ਅੱਜ ਆਪਾਂ ਤੁਹਾਨੂੰ ਕਲੈਕਸ਼ਨ ਜਿਹੜੀ ਸ਼ੋਅ ਕਰਾਂਗੇ ਉਹ ਹੋਊਗੀ ਕਾਟਨ ਦੁਪੱਟੇ ਨਾਲ। ਪਹਿਲਾ ਸੂਟ ਹੈਗਾ ਆਪਣੇ ਕੋਲੇ ਰੈੱਡ, ਰੈੱਡ ਤੇ ਆਫ ਵਾਈਟ the colour combination ਹੈ ਇਹਦਾ ਸੂਟ ਦਾ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ ਇਹ ਆ। ਇਹਦੇ ਪੈਚ ਵਰਕ ਲੱਗਿਆ ਹੋਇਆ। ਪੈਚ ਵਰਕ ਇਹ ਫਿਕਸ ਨਹੀਂ ਹੈਗਾ, ਵਿੱਚ ਨਹੀਂ ਹੈਗਾ, ਉੱਪਰ ਹੀ ਲਾਇਆ ਹੋਇਆ ਸਿਲਾਈ ਨਾਲ। ਤੁਸੀਂ ਆਪਦੀ ਲੈਂਥ ਦੇ ਅਕੋਰਡਿੰਗ ਇਹਨੂੰ ਉੱਪਰ ਨੀਚੇ ਕਰ ਸਕਦੇ ਹੋ। 45 ਕਮੀਜ਼ ਦੀ ਲੈਂਥ ਆ ਗਈ, ਦੇਖ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਸੋਹਣਾ ਪੈਚ ਵਰਕ ਦਾ ਕੰਮ ਕੀਤਾ ਹੋਇਆ, ਵਰਕ ਕੀਤਾ ਹੋਇਆ ਇਹਦੇ ਉੱਪਰ ਪੈਚ ਲਾ ਕੇ। ਆਹ ਫਲਾਵਰ ਬਣਿਆ ਹੋਇਆ ਇੱਕ, ਇਹ ਵੀ ਵਰਕ ਦਾ ਬਣਿਆ ਹੋਇਆ ਹੈਗਾ। ਇਹਦੇ ਨਾਲ ਆਹ ਵਾਲੀ ਪ੍ਰਿੰਟ ਬਾਟਮ ਰੱਖੀ ਹੋਈ ਆ ਕਾਟਨ ਦੀ ਹੋਈ। ਬਿਲਕੁਲ 100% ਕਾਟਨ ਦਾ ਸੂਟ ਹੋਊ ਇਹ, ਮਿਕਸ ਨਹੀਂ ਹੋਣਾ, ਡਿਜੀਟਲ 'ਚ ਨਹੀਂ ਹੈਗਾ, ਕਾਟਨ 'ਚ ਹੈਗਾ ਇਹ, ਕੈਮਰਿਕ ਕਾਟਨ ਹੋਊਗੀ ਵਧੀਆ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਗਈ ਹੈਗੀ ਤੇ ਆਹ ਵਾਲਾ ਇਹਦੇ ਨਾਲ ਬਹੁਤ ਪਿਆਰਾ ਜਿਹਾ ਕਾਟਨ ਦਾ ਹੀ ਦੁਪੱਟਾ ਗਾ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ ਇਸ ਪੀਸ 'ਚ, ਇੱਕ ਰੈੱਡ ਹੈਗਾ ਤੇ ਇੱਕ ਦੂਸਰਾ ਜਿਹੜਾ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਉਹ ਬਲੈਕ ਕਲਰ ਹੈਗਾ। ਵਧੀਆ ਖੁੱਲੇ ਡੁੱਲੇ ਦੁਪੱਟੇ ਨੇ ਇਹਨਾਂ ਦੇ ਨਾਲ ਲੱਗੇ ਹੋਏ, ਦੇਖ ਸਕਦੇ ਹੋ ਤੁਸੀਂ ਦੁਪੱਟਿਆਂ ਦੀ ਲੈਂਥ ਵੀ। ਇਹਨਾਂ ਦਾ ਸੂਟਾਂ ਦਾ ਰੇਟ 600 ਰਹਿਣ ਵਾਲਾ ਗਾ, ਸ਼ਿਪਿੰਗ ਫ੍ਰੀ ਹੋਊਗੀ ਵਿੱਚ। ਜੇ ਤੁਸੀਂ ਦੋ ਸੂਟ ਮੰਗਵਾਵੋਗੇ ਤਾਂ ਤੁਹਾਨੂੰ 1150 ਦੇ ਪੈਣਗੇ। ਅਗਲਾ ਕਲਰ ਹੈਗਾ ਬਹੁਤ ਹੀ ਪਿਆਰਾ ਜਿਹਾ ਬਲੈਕ। ਇਹ ਆਪਣੇ ਕੋਲੇ 4 ਸੇ ਪੀਸ ਸੀਗੇ, ਚਾਰ ਕਲਰ ਸੀਗੇ ਇਹਦੇ ਵਿੱਚ, ਦੋ ਆਪਣੇ ਆਫਲਾਈਨ ਸੇਲ ਹੋ ਗਏ ਨੇ, ਦੋ ਆਪਣੇ ਕੋਲੇ ਬਚੇ ਨੇ, ਉਹ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆ। ਜੇ ਕਿਸੇ ਮੇਰੀ ਭੈਣ ਨੇ ਮੰਗਵਾਉਣਾ ਗਾ ਤਾਂ ਟੈਨਸ਼ਨ ਫ੍ਰੀ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋਗੇ। ਆਹ ਵਾਲਾ ਇਹਦੇ ਤੇ ਬਲੈਕ ਪੈਚ ਲਾਇਆ ਹੋਇਆ, ਵਰਕ ਕੀਤਾ ਹੋਇਆ ਪੈਚ ਤੇ, ਆਪਾਂ ਨੇੜੇ ਤੋਂ ਤੁਹਾਨੂੰ ਸ਼ੋਅ ਕਰ ਦਿੰਨੇ ਆ। ਆਹ ਫਲਾਵਰ ਆਊਗਾ, ਇਹ ਲੈਂਥ ਦੇ ਅਕੋਰਡਿੰਗ ਤੁਸੀਂ ਉੱਪਰ ਨੀਚੇ ਕਰ ਸਕਦੇ ਹੋ। ਇਹ ਸਿਲਾਈ ਨਾਲ ਹੀ ਲੱਗਿਆ ਹੋਇਆ, ਵਿੱਚ ਫਿਕਸ ਨਹੀਂ ਹੈਗਾ ਵੀ ਕੱਟਿਆ ਜਾਊਗਾ। ਕਈ ਮੇਰੀ ਭੈਣਾਂ ਨੂੰ ਇੱਕ ਹੁੰਦਾ ਵੀ ਇਹ ਨੈਕ ਦੇ ਵਿੱਚ ਕੱਟਿਆ ਜਾਣਾ, ਕੱਟਿਆ ਨਹੀਂ ਜਾਣਾ। ਤੁਸੀਂ ਨੈਕ ਬਣਾ ਕੇ ਬਾਅਦ ਵਿੱਚ ਇਹਨੂੰ ਲਗਾ ਸਕਦੇ ਹੋਗੇ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਹੈਗੀ ਕਾਟਨ ਦਾ। ਇਹ ਵੀ ਬਲੈਕ ਦਾ ਤੇ ਸਕਿਨ ਦਾ ਕਲਰ ਕੰਬੀਨੇਸ਼ਨ ਆ, ਬਹੁਤ ਪਿਆਰੇ ਕਲਰ ਕੰਬੀਨੇਸ਼ਨ ਇਹਨਾਂ ਦੇ ਸੂਟਾਂ ਦੇ। ਆਹ ਵਾਲਾ ਇਹਦਾ ਬਲੈਕ ਤੇ ਸਕਿਨ ਜਿਹਾ ਦੁਪੱਟਾ ਗਾ, ਬਲੈਕ ਟੋਨ ਵੱਧ ਆ ਦੁਪੱਟੇ 'ਚ। ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ ਚੰਗੀ ਤਰ੍ਹਾਂ। ਸਟੱਫ ਦੀ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਕਰਿਓ, ਟੈਨਸ਼ਨ ਫ੍ਰੀ ਹੋ ਕੇ ਤੁਸੀਂ ਆਰਡਰ ਦੇ ਸਕਦੇ ਹੋ। 100% ਕਾਟਨ ਆਗੀ, ਕੋਈ ਇਹਦਾ ਕਲਰ ਨਹੀਂ ਜਾਣਾ ਹੈਗਾ, ਕਿਉਂਕਿ ਆਪਾਂ ਬਹੁਤ ਜ਼ਿਆਦਾ ਸੂਟ ਇਦਾਂ ਦੇ ਨਾਲ ਦੇ ਹੀ ਕਾਟਨ ਦੇ ਕਾਟਨ ਦੁਪੱਟੇ ਨਾਲ ਪਹਿਲਾਂ ਆਫਲਾਈਨ ਸੇਲ ਕਰ ਚੁੱਕੇ ਆਂਗੇ। ਕਿਸੇ ਦਾ ਕੋਈ ਲਾਂਭਾ ਨਹੀਂ ਆਉਂਦਾ ਹੈਗਾ। ਅਗਲੇ ਕਲਰ ਹੈਗੇ ਨੇ ਆਪਣੇ ਕੋਲੇ ਦੋ ਲਾਈਟ। ਇਹ ਵੀ ਬਹੁਤ ਜ਼ਿਆਦਾ ਸੋਹਣੇ ਪਿਆਰੇ ਜਿਹੇ ਪੀਸ ਨੇ ਬਣੇ ਹੋਏ। ਇਹਨਾਂ ਦੇ ਵੀ ਨੈਕ ਤੇ ਵਰਕ ਆਊਗਾ। ਗਰਮੀਆਂ ਵਾਲੇ ਸ਼ੇਡ ਨੇ ਸਾਰੇ ਜੋ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ ਆਹ ਵਾਲੀ ਨੈਕ ਤੇ ਡਿਜ਼ਾਈਨਿੰਗ ਆ, ਵਰਕ ਨਾਲ ਕੀਤੀ ਹੋਈ ਹੈਗੀ। ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਸੂਟ 'ਚ ਲਾਈਨਿੰਗਾਂ ਹੀ ਬਣੀਆਂ ਹੋਈਆਂ ਨੇ, ਬਸ ਸਿੱਧੀਆਂ ਲਾਈਨਾਂ ਹੀ। ਸਕਿਨ ਤੇ ਪਿਸਤਾ ਜਿਹੇ ਕਲਰ ਦਾ ਹੈਗਾ ਇਹਦਾ ਕਲਰ ਕੰਬੀਨੇਸ਼ਨ। ਆਪਾਂ ਸ਼ੇਡ ਤੁਹਾਨੂੰ ਦਿਖਾ ਦਿੰਦੇ ਹਾਂ ਨੇੜੇ ਤੋਂ ਕਰਕੇ ਵੀ ਕਿੱਦਾਂ ਦਾ ਗਾ। ਸਟੱਫ ਬਹੁਤ ਜ਼ਿਆਦਾ ਵਧੀਆ, ਸਟੱਫ ਦੀ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਿਓ। ਆਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਹੈਗੀ, ਪਲੇਨ ਬਾਟਮ ਆ। ਪਹਿਲਾਂ ਵਾਲੇ ਨਾਲ ਪ੍ਰਿੰਟ ਸੀਗੀਆਂ, ਇਹਦੇ ਨਾਲ ਪਲੇਨ ਆ। ਤੇ ਆਹ ਵਾਲਾ ਬਹੁਤ ਹੀ ਪਿਆਰਾ ਜਿਹਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ। ਦੇਖ ਸਕਦੇ ਹੋਗੇ ਤੁਸੀਂ, ਦੁਪੱਟੇ ਦੀ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਆ। ਲਾਈਟ ਕਲਰ ਦੇ ਦੁਪੱਟੇ ਇਸ ਵਾਰ ਬਹੁਤ ਆ ਰਹੇ ਨੇ ਕਾਟਨ ਦੇ ਸੂਟਾਂ ਨਾਲ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਸ਼ੇਡ ਨੇ, ਇੱਕ ਸਕਾਈ ਜਿਹਾ ਆ ਜਾਂਦਾ ਗਾ ਇਹ, ਉਹ ਪਹਿਲਾਂ ਵਾਲਾ ਪਿਸਤਾ ਸੀਗਾ, ਇਹ ਸਕਾਈ ਜਿਹਾ ਸ਼ੇਡ ਆ ਜਾਂਦਾ। ਕੁਆਲਿਟੀ ਇਹਦੀ ਸਟੱਫ ਦੀ ਬਿਲਕੁਲ ਫਾਈਨ ਆ ਗਈ, ਐਦਾਂ ਨਹੀਂ ਹੈਗਾ ਵੀ ਖਰਦੜਾ ਜਿਹਾ ਹੋਊਗਾ, ਬਿਲਕੁਲ ਸੌਫਟ ਪਿਆ ਗਾ, ਮਲਾਈ ਵਰਗਾ। ਕੈਮਰਿਕ ਕਾਟਨ ਆਗੀ, ਟੈਗ ਲੱਗੇ ਹੋਏ ਨੇ ਉੱਪਰ।
600 ਰੇਟ ਰਹਿਣ ਵਾਲਾ ਇਹਨਾਂ ਦਾ, ਸ਼ਿਪਿੰਗ ਫ੍ਰੀ ਹੋਊਗੀ। ਜੇ ਦੋ ਸੂਟ ਮੰਗਵਾਵੋਗੇ ਤਾਂ 1150 ਵੀ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ। ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਸ਼ੋਅ ਕਰ ਦਿਆਂਗੇ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ ਦੁਪੱਟੇ ਦੀ। ਸਕਾਈ ਜਿਹਾ ਬਾਰਡਰ ਬਣਿਆ ਹੋਇਆ ਹੈਗਾ ਇਹਦਾ, ਵਿੱਚ ਫਲਾਵਰ ਆਉਣਗੇ। ਬਹੁਤ ਜ਼ਿਆਦਾ ਵਧੀਆ ਫਲਾਵਰ ਬਣੇ ਹੋਏ ਨੇ ਵਿੱਚ ਇਹਦੇ, ਦੇਖ ਸਕਦੇ ਹੋ ਤੁਸੀਂ। ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਕਿਸੇ ਵੀ ਮੇਰੀ ਭੈਣ ਨੂੰ ਤਾਂ ਤੁਸੀਂ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਗਾ। ਅੱਗੇ ਆਪਣੇ ਕੋਲ ਕਲਰ ਆ ਗਿਆ ਗ੍ਰੇ। ਗ੍ਰੇ ਕਲਰ ਦਾ ਸੂਟ ਆ ਇਹ। ਇਹਦੇ ਤੇ ਆਰੀ ਵਰਕ ਕੀਤਾ ਹੋਇਆ। ਜਿੰਨੇ ਵੀ ਆਪਾਂ ਸੂਟ ਤੁਹਾਨੂੰ ਦਿਖਾਏ ਨੇ, ਸਾਰਿਆਂ ਤੇ ਵਰਕ ਹੈਗਾ, ਵਿਦਆਊਟ ਵਰਕ ਕੋਈ ਨਹੀਂ ਹੈਗਾ। ਕਿਸੇ ਤੇ ਪੈਚ ਵਰਕ ਕੀਤਾ ਹੋਇਆ, ਕਿਸੇ ਦੇ ਨੈਕ ਤੇ ਵਰਕ ਆ। ਇਹਦੇ ਪੂਰੇ ਫਰੰਟ 'ਚ ਆਰੀ ਵਰਕ ਕੀਤਾ ਹੋਇਆ ਗਾ ਸੂਟ ਦੇ। ਆਹ ਵਾਲੀ ਇਹਦੀ ਬਾਟਮ ਰੱਖੀ ਹੋਈ ਹੈ ਨਾਲ, ਤੇ ਆਹ ਵਾਲਾ ਲਾਈਨ ਵਾਲਾ ਕਾਟਨ ਦਾ ਦੁਪੱਟਾ ਵਾ। ਪਹਿਲਾਂ ਵਾਲੇ ਦੁਪੱਟੇ ਪਲੇਨ ਸੀਗੇ, ਇਹਦੇ ਵਿੱਚ ਲਾਈਨਿੰਗ ਆ ਗਈ। ਦੁਪੱਟੇ ਦੇ ਵਿੱਚ ਲਾਈਨਾਂ ਨੇ, ਆਪਾਂ ਤੁਹਾਨੂੰ ਸ਼ੋਅ ਕਰ ਸਕਦੇ ਹਾਂਗੇ ਵੀ ਕਿੱਦਾਂ ਦੀਆਂ ਲਾਈਨਾਂ ਨੇ। ਆਹ ਵਾਲੀ ਇਹਦੀ ਡਿਜ਼ਾਈਨਿੰਗ ਕੰਨੀਆਂ ਤੇ ਆਊਗੀ। ਇਹਦਾ ਵੀ ਰੇਟ 600 ਰਹਿਣ ਵਾਲਾ ਗਾ। ਅੱਗੇ ਆਪਾਂ ਜਿਹੜੇ ਤੁਹਾਨੂੰ ਪੀਸ ਸ਼ੋਅ ਕਰਾਂਗੇ, ਉਹ ਕਰਾਂਗੇ ਚਿਕਨ ਦੀ ਕਢਾਈ ਵਾਲੇ। ਚਿਕਨ ਵਰਕ ਕੀਤਾ ਹੋਇਆ ਇਹਨਾਂ ਤੇ, ਬਹੁਤ ਜ਼ਿਆਦਾ ਵਧੀਆ ਪੀਸ ਨੇ। ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ, ਗਰਮੀ ਵਾਲੇ ਲਾਈਟ ਸ਼ੇਡ ਨੇ। ਇਹ ਡਿਜੀਟਲ 'ਚ ਆ ਗਿਆ ਇਹ ਵਾਲਾ ਕੱਪੜਾ। ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਦਿੰਨੇ ਆ, ਕਿਉਂਕਿ ਆਪਾਂ ਤੁਹਾਨੂੰ ਧੋਖੇ 'ਚ ਰੱਖ ਕੇ ਕੁਝ ਵੀ ਨਹੀਂ ਭੇਜਾਂਗੇ, ਤੁਸੀਂ ਵੀ ਪੈਸੇ ਲਾਉਣੇ ਨੇ। ਆਹ ਵਾਲੀ ਇਹਦੀ ਫਰੰਟ ਬਣੀ ਹੋਈ ਆ ਸੂਟ ਦੀ, ਦੇਖ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਦੇਖੋ ਪਹਿਲਾਂ ਤਾਂ ਸੂਟ ਦੀ ਕਿੰਨੀ ਜ਼ਿਆਦਾ ਸੋਹਣੀ ਆਗੀ। ਸਾਰੇ ਇਹਦੇ ਚਿਕਨ ਵਰਕ ਕੀਤਾ ਹੋਇਆ ਸਾਰੀ ਫਰੰਟ ਤੇ, ਦੇਖ ਸਕਦੇ ਹੋ। ਆਹ ਵਾਲਾ ਵਰਕ ਹੈਗਾ, ਆਹ ਫਲਾਵਰ ਨੇ ਵਿੱਚ, ਇਹ ਵਿੱਚ ਹੀ ਡਿਜ਼ਾਈਨ ਹੈਗਾ ਤੇ ਆਹ ਵਾਲਾ ਵਰਕ ਹੈਗਾ। ਵਰਕ ਦੇ ਸੈਂਟਰ ਪੈਨਲ ਜਾ ਰਹੇ ਨੇ ਉੱਪਰ ਨੂੰ। ਆਹ ਵਾਲੀ ਇਹਦੇ ਨਾਲ ਪਲੇਨ ਕੈਮਰਿਕ ਦੀ ਬਾਟਮ ਲੱਗੀ ਹੋਈ ਆ, ਕਾਟਨ ਦੀ ਆ ਗਈ, ਇਹ ਸਿੰਥੈਟਿਕ ਨਹੀਂ ਹੈਗੀ। ਸ਼ਰਟ ਡਿਜੀਟਲ ਚ ਆ, ਉਹ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਆ। ਆਹ ਵਾਲਾ ਇਹਦੇ ਨਾਲ ਮਸਲੀਨ ਕਾਟਨ ਦਾ ਦੁਪੱਟਾ ਵਾ।
ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਆ। ਇਹਦਾ ਸੂਟ ਦਾ ਰੇਟ ਰਹਿਣ ਵਾਲਾ 750, 750 ਰੁਪਏ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ। ਇੱਕ ਕਲਰ ਹੈਗਾ ਇਹ ਆਫ ਵਾਈਟ। ਇਹ ਜਿਹੜਾ ਆਪਾਂ ਕਲਰ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਆਫ ਵਾਈਟ ਆ, ਵਾਈਟ ਨਹੀਂ ਹੈਗਾ। ਕਰੀਮ ਕਲਰ ਦਾ ਸੂਟ ਹੈਗਾ ਇਹ। ਕਿਸੇ ਵੀ ਮੇਰੀ ਭੈਣ ਨੇ ਮੰਗਵਾਉਣਾ ਗਾ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਅਗਲਾ ਕਲਰ ਹੈਗਾ ਆਪਣੇ ਕੋਲੇ ਗ੍ਰੇ। ਇਹ ਲਾਈਟ ਗ੍ਰੇ ਹੈਗਾ। ਇਹਦਾ ਪੂਰਾ ਫਰੰਟ, ਪੂਰੀ ਬੈਕ ਸਾਰੇ ਤਿਆਰ ਹੈਗਾ ਚਿਕਨ ਨਾਲ, ਵਰਕ ਨਾਲ ਚਿਕਨ। ਆਹ ਵਾਲੀ ਇਹਦੀ ਬਾਜੂ ਆਉਣਗੀਆਂ, ਬਾਜੂ ਤੇ ਵੀ ਪੂਰਾ ਵਰਕ ਮਿਲੂਗਾ ਤੁਹਾਨੂੰ ਪ੍ਰੋਪਰ, ਬੈਕ ਤੇ ਫਰੰਟ ਤੇ। ਪੂਰੀ ਸ਼ਰਟ ਵਰਕ ਨਾਲ ਤਿਆਰ ਹੈਗੀ ਇਹ, ਦੇਖ ਸਕਦੇ ਹੋ ਤੁਸੀਂ। ਬੈਕ ਤੇ ਫਰੰਟ ਸੇਮ ਬਣੀਆਂ ਹੋਈਆਂ ਨੇ ਇਹਦੀਆਂ। ਵਰਕ ਵੀ ਬਹੁਤ ਵਧੀਆ ਕੀਤਾ ਹੋਇਆ ਹੈਗਾ। ਇਹ ਚੁਭਣ ਜਿਹੇ ਵਾਲਾ ਵਰਕ ਨਹੀਂ ਹੈਗਾ ਵੀ ਤੁਹਾਨੂੰ ਲਾਈਨਿੰਗ ਦੀ ਨੀਡ ਪਊਗੀ, ਲਾਈਨਿੰਗ ਦੀ ਨੀਡ ਨਹੀਂ ਪੈਣੀ ਹੈਗੀ ਇਹਦੇ ਵਿੱਚ। ਆਹ ਵਾਲੀ ਇਹਦੇ ਨਾਲ ਕਾਟਨ ਦੀ ਬਾਟਮ ਆ ਗਈ ਰੱਖੀ ਹੋਈ। ਆਹ ਵਾਲਾ ਇਹਦੇ ਨਾਲ ਗ੍ਰੇ ਕਲਰ ਦਾ ਦੁਪੱਟਾ ਰੱਖਿਆ ਹੋਇਆ ਹੈਗਾ, ਡਿਜ਼ਾਈਨਰ ਜਿਹਾ ਪੀਸ। ਇਹ ਮਸਲੀਨ ਕਾਟਨ ਚ ਆ ਜਾਂਦੇ ਨੇ ਇਹ ਦੁਪੱਟੇ। ਇਹਦਾ ਵੀ ਰੇਟ 750 ਰਹਿਣ ਵਾਲਾ, 750 ਰੁਪਏ ਦਾ ਰੇਟ ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਰੀਜ਼ਨੇਬਲ ਪ੍ਰਾਈਸ ਰੱਖੀ ਹੋਈ ਹੈ, ਤੁਹਾਡੇ ਸਾਰਿਆਂ ਦੇ ਬਜਟ 'ਚ ਆਊਗੀ। ਬਹੁਤ ਵਧੀਆ ਸਟੱਫ ਲੱਗਿਆ ਹੋਇਆ ਸਾਰੇ ਸੂਟਾਂ ਦਾ। ਟੈਨਸ਼ਨ ਫਰੀ ਹੋ ਕੇ ਤੁਸੀਂ ਆਰਡਰ ਦੇ ਸਕਦੇ ਹੋ। ਕੋਈ ਇੱਦਾਂ ਦਾ ਸੂਟ ਨਹੀਂ ਹੋਊਗਾ ਵੀ ਖਰਾਬ ਹੋਣ ਵਾਲਾ ਹੋਊ ਜਿਹੜਾ ਆਪਾਂ ਤੁਹਾਨੂੰ ਭੇਜ ਦਾਂਗੇ, ਤੁਹਾਡੇ ਪੈਸੇ ਲੱਗੇ ਵੇਸਟ ਜਾਣਗੇ, ਇੱਦਾਂ ਦਾ ਕੁਛ ਨਹੀਂ ਹੋਊਗਾ। ਜੁੜਨ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਸਾਡੇ ਤੇ ਵਿਸ਼ਵਾਸ ਜ਼ਰੂਰ ਕਰਨਾ ਪੈਣਾਗਾ। ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਾਨੂੰ ਟੈਨਸ਼ਨ ਫਰੀ ਹੋ ਕੇ ਆਰਡਰ ਦੇ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ। ਪਲੀਜ਼ ਦੁਬਾਰਾ ਰਿਕੁਐਸਟ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।